ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ। ਅੱਜ ਧੁੰਦ ਬਹੁਤ ਘੱਟ ਪਈ ਆ, ਪਰ ਕੋਰਾ ਬਹੁਤ ਪਿਆ ਵਾ। ਹੁਣ ਸ਼ੈੱਡ 'ਚ ਚੱਲਦੇ, ਬੰਦਿਆਂ ਨੂੰ ਆਵਾਜ਼ ਮਾਰਦੇ ਆ। ਤੇ ਧੁੰਦ ਨੇ ਤੇ ਦੋ ਤਿੰਨ ਬਹੁਤ ਖਰਾਬ ਕੀਤਾ ਅੱਜ। ਨਾ ਵੀ ਐ ਕੋਰਾ ਤੇ ਬਹੁਤ ਪਿਆ, ਹੱਥ ਪੈਰ ਬਹੁਤ ਠਰਦੇ ਆ, ਪਰ ਐ ਵਧੀਆ ਵਾ ਮੌਸਮ। ਕੋਰੇ ਨਾਲ ਕਣਕਾਂ ਬਣਨੀਆਂ। ਤੇ ਠਾ ਕੇ ਬੰਦਿਆਂ ਨੂੰ ਕੰਮ ਖਿੱਚਦੇ ਆ। ਐ ਕਣਕਾਂ ਵੇਖੋ ਕਿੱਦਾਂ ਹਿਸਾਬ ਨਾਲ ਜੁੜੀਆਂ ਪਈਆਂ। ਚਲੋ ਜੀ, ਅੱਜ ਮੁੰਡਾ ਟਰੈਕਟਰ ਟਰੂਕਟਰ ਧੋਣ ਡਿਆ ਮੋਹਨ। ਇਹਦਾ ਕਿੱਥੇ ਨਹੀਂ ਤੇ ਜੀ ਕਰਦਾ ਹੁੰਦਾ ਕੰਮ ਕਰਨ ਨੂੰ। ਧੁੱਪ ਲੱਗੀ ਆ। ਔਰ ਟੂਟੀ ਬੰਦ ਕਰ ਦੇ ਜੇ ਧੁੱਪ ਗਿਆ ਤੇ, ਨਾਲੇ ਪੈਪ ਇਕੱਠਾ ਕਰ ਦੇ। ਚਾਹ ਪੀ ਲਓ, ਕੋਈ ਨਹੀਂ ਪੁੱਤ, ਚਾਹ ਪੀ ਲਓ। ਤੇ ਅੱਜ ਬੰਦੇ ਆਪਣੇ, ਅੱਜ ਆਪਣੇ ਘਰੇ ਕੋਈ ਪ੍ਰੋਗਰਾਮ ਆ ਤੇ ਬੰਦੇ ਆਪਾਂ ਘੱਲਣੇ ਆ ਪਾਰ ਬਾਲਣ ਬੂਲਣ ਲੈਣ। ਹਾਂ, ਕੀ ਚਾਹੀਦਾ ਇਹਨੂੰ ਬੜਾ ਹੁੰਦਾ। ਤੇ ਬੰਦੇ ਪਾਰ ਘੱਲਦੇ ਆ, ਨਾਲੇ ਖਿਲਾਉਣੇ ਆ। ਆਹ ਆਪਣਾ ਪੰਪ ਆ ਗਿਆ ਰਾਜੇ ਵਾਲਿਆਂ ਦਾ, ਕਰੋ ਚੈੱਕ ਇਹਨੂੰ। ਇਹ ਨੌਜਵਾਨਾਂ ਬਣਾਇਆ ਜਿਸ ਤਰ੍ਹਾਂ ਖਾਦ ਖੂਦ ਵਾਲੀ ਸਪਰੇਅ ਕਰਨ ਨੂੰ ਜਾਂ ਜੌਂਦਰ ਵਾਲੀ, ਤੇ ਬਹੁਤ ਵਧੀਆ ਬਣਿਆ ਵਾ। ਬਾਕੀ ਚਲਾ ਕੇ ਵੇਖਦੇ ਆ ਕਿੱਦਾਂ ਦਾ ਸਿਸਟਮ ਇਹਦਾ, ਕੀ ਆ ਕੀ ਨਹੀਂ, ਸਾਰਾ ਕੁਝ ਵੇਖਾਂਗੇ। ਪੂਰਾ ਮਜ਼ਬੂਤ ਐਂਗਲਾਂ ਉਂਗਲਾਂ ਦਾ ਬਣਿਆ ਵਾ, ਹਲਕਾ ਨਹੀਂ ਆ, ਜਿੱਦਾਂ ਕੰਮ ਮਜ਼ਬੂਤੀ 'ਚ ਕੀਤਾ ਵਾ। ਦੋਵੇਂ ਬੰਨੇ ਗੰਨਾ ਪੰਜਾਹ ਫੁੱਟ ਕਹਿੰਦੇ ਕਵਰ ਕਰਦਾ। ਬਾਕੀ ਲੱਗ ਜੂ ਪਤਾ ਕੀ ਕਰਦਾ ਕੀ ਨਹੀਂ, ਚਲਾ ਕੇ ਵੇਖਾਂਗੇ। ਕਿ ਕਹਿੰਦਾ ਵੀ ਚੱਲ ਯਾਰ ਟਰਾਲੀ ਸਵਾਲ ਹੀ ਲਾ ਦਿੰਦੇ ਆ। ਨਾ ਓਨਾ ਹੀ ਪਾਈ, ਇੱਥੇ ਵੀ ਆਪਾਂ ਨੂੰ ਸਪਰੇਅ ਸਪਰੂ ਕਰਨੀ ਆ। ਦਿਲ ਸਾਰਾ ਸਿਆਲ ਨਹੀਂ ਟੁੱਟਾ, ਹੁਣ ਜ਼ਿਆਦਾ ਟੁੱਟਣਾ ਵਾ। ਚਲੋ ਸ਼ੇਰੋ, ਰੋਟੀ ਤੁਹਾਡੀ ਮੈਂ ਲੈ ਕੇ ਆਉਣਾ। ਅੱਜ ਆਪਣੇ ਪਰਮਵੀਰ ਦੀ ਜੀਪ ਦੀ ਟੈਸਟਿੰਗ ਸ਼ੁਰੂ ਆ ਤੇ ਪੂਰੀ ਚਲਾਉਣ ਡਿਆ ਪਿਆ ਵਾ। ਤੇ ਪਾਰ ਅਸੀਂ ਰੋਟੀ ਪ੍ਰਸ਼ਾਦਾ ਦੇ ਕੇ ਆਉਨੇ ਆ। ਪਿੰਡ 'ਚ ਹੋਲੀ ਕੱਢੀ ਦੀ ਹੁੰਦੀ ਪੁੱਤ, ਕੋਈ ਜਵਾਕ ਜੂਕ ਗਾੜੀ ਆ ਜਾਂਦਾ ਚੰਗਾ।
ਅੱਜ ਹੁਣ ਇਹਨੂੰ ਪਹਿਲਾਂ ਟਰੈਕਟਰ ਦੀ ਜਾਚ ਸਿਖਾਈ ਆ ਤੇ ਹੁਣ ਜੀਪ ਦੀ ਟ੍ਰੇਨਿੰਗ ਕਰ ਦਾਂਗੇ ਹੌਲੀ ਹੌਲੀ। ਕਿੰਨੀ ਉਮਰ ਹੋ ਗਈ ਓਏ?
ਦਸ ਸਾਲ।
ਦਸਾਂ ਸਾਲਾਂ ਦਾ ਹੋ ਗਿਆ ਵਾ ਇਹ। ਤੇ ਦਸਾਂ ਸਾਲਾਂ ਦੇ ਵਿੱਚ ਜਿਹੜਾ ਬੱਚਾ ਟ੍ਰੇਨਡ ਹੋ ਗਿਆ, ਤੇ ਦੱਸੋ ਵੀ ਕਿਸ ਤਰ੍ਹਾਂ ਮੁੜ ਕੇ ਪੂਰੀ ਜਵਾਨੀ 'ਚ ਕਿੱਦਾਂ ਪੂਰਾ ਟਰੈਕਟਰ ਚਲਾਊਗਾ। ਹੁਣ ਅੱਜ ਗੱਡੀ ਦੀ ਟ੍ਰੇਨਿੰਗ, ਅਸਲ ਇਹਦਾ ਜਿਹੜਾ ਟ੍ਰੇਨਿੰਗ ਮੈਨੂੰ ਸ਼ੱਕ ਸੱਤਾਂ ਸਾਲਾਂ ਦਾਦੂ ਨੇ ਕਰਾਤੀ।
ਹਾਂਜੀ।
ਸੱਤ ਸਾਲ ਦੀ ਉਮਰ ਦੇ ਵਿੱਚ ਇਹਦੇ ਦਾਦੂ ਨੇ ਇਹਨੂੰ ਟ੍ਰੇਨ ਕਰਤਾ ਸੀ ਤੇ ਅੱਜ ਬੜੇ ਦਿਨਾਂ ਬਾਅਦ ਇਹਦੇ ਕੋਲ ਮੁੜ ਕੇ ਗੱਡੀ ਮੂਧੀ ਹੋ ਗਈ। ਫਿਰ ਅੱਜ ਇਹਨੂੰ ਅੱਜ ਬੜੇ ਦਿਨਾਂ ਬਾਅਦ ਮੈਂ ਬਹਾਇਆ ਵਾ, ਇਹਨੂੰ ਅਲਟੋ ਗੱਡੀ ਫੜਾਤੀ ਇਹਦੇ ਦਾਦੂ ਨੇ ਤੇ ਮੁੜ ਕੇ ਇਕੱਲੇ ਨੂੰ ਘੱਲਤਾ। ਤੇ ਮਗਰੋਂ ਜਦੋਂ ਹਾਰਨ ਵੱਜਾ ਡਰ ਗਿਆ, ਸੱਤਾਂ ਸਾਲਾਂ ਦਾ ਸੀ ਤੇ ਬੰਨ ਤੋਂ ਥੱਲੇ ਸਿੱਧੀ ਮੂਧੀ ਮਾਰਦੀ, ਪੰਜ ਬਾਜੀਆਂ ਲੱਗੀਆਂ ਏ। ਉਸ ਤੋਂ ਬਾਅਦ ਇਹਦਾ ਸਾਰਾ ਕੁਝ ਬੰਦ ਕੀਤਾ ਸੀ। ਅੱਜ ਇਹਨੂੰ ਮਾੜਾ ਜੀਪ ਤੇ ਪਹਿਲਾਂ ਪੂਰਾ ਟ੍ਰੇਨਡ ਕਰਾਂਗੇ ਹੌਲੀ ਜਿਸ ਤਰ੍ਹਾਂ ਨਾਲ ਬਹਿ ਕੇ, ਫਿਰ ਹੌਲੀ ਹੌਲੀ ਜਾਚ ਸਿਖਾਵਾਂਗੇ। ਇਸ ਕਰਕੇ ਕਈਆਂ ਵੀਰਾਂ ਨੇ ਕਮੈਂਟ ਵੀ ਕਰਨਾ ਵਾ, ਪਰ ਟ੍ਰੇਨਿੰਗ ਜ਼ਰੂਰੀ ਆ। ਬੰਦਾ ਕਿਤੇ ਅਬੀ ਨਬੀ ਕੁਛ ਵੀ ਹੋ ਜੇ, ਬੰਦਾ ਆਪਦੇ ਬੱਚਿਆਂ ਨੂੰ ਜ਼ਰੂਰ ਆਪਦੇ ਕੰਮ ਦੀ ਜਾਚ ਸਿਖਾਓ ਤੇ ਉਹਨਾਂ ਨਾਲ ਫਰੈਂਡਲੀ ਰਵੋ। ਜਿੱਥੇ ਝਿੜਕਣ ਵਾਲੀ ਗੱਲ ਉੱਥੇ ਝਿੜਕੋ ਤੇ ਛਿੱਤਰ ਵੀ ਇਹਨੂੰ ਮੈਂ ਪੂਰੇ ਫੇਰਦਾ ਫੇਰਦਾ ਕਿ ਨਹੀਂ, ਤੇ ਛਿੱਤਰ ਵੀ ਪੂਰੇ ਫੇਰੀਦੇ ਆ ਤੇ ਪਿਆਰ ਵੀ ਪੂਰਾ ਕਰੀਦਾ ਤੇ ਚੰਗੇ ਇਨਸਾਨ ਬਣਾਓ। ਹੁਣ ਇਹ ਪਾਰ ਪ੍ਰਸ਼ਾਦਾ ਪਾਣੀ ਬੰਦਿਆਂ ਦਾ ਦੇ ਕੇ ਵਾਪਸ ਆਉਣਾ ਤੇ ਨਾਲੇ ਅੱਜ ਇਹਦੀ ਟ੍ਰੇਨਿੰਗ ਹੋ ਜੂਗੀ। ਤੇ ਵਧੀਆ ਚਲਾਉਂਦਾ ਵਾ, ਖਿੱਚੀ ਆਉਂਦਾ ਕੰਮ ਨੂੰ। ਦੇ ਕੇ ਰੋਟੀਆਂ ਆਪਾਂ ਮੁੜਦੇ ਫੇਰ ਪਿੰਡ ਨੂੰ। ਐਸ ਚੀਜ਼ ਦੀ ਬੜੀ ਮੌਜ ਬਣੀ ਆ। ਦੋ ਤਿੰਨ ਮਿੰਟ ਹੀ ਲੱਗਦੇ ਬਸ, ਦੋ ਤਿੰਨ ਮਿੰਟ ਵੀ ਬਹੁਤ ਜ਼ਿਆਦੇ ਆ। ਸਤਾਰਾਂ ਸੈਕਿੰਡ ਦੀ ਰੀਲ ਆ ਖਾਣਾ ਬਣੀ ਦੇ ਬਸ ਸਤਾਰਾਂ ਅਠਾਰਾਂ ਚ ਪਾਰ। ਕਿੰਨਾ ਸੁੱਖ ਬਣ ਗਿਆ। ਨਹੀਂ ਤੇ ਪਹਿਲਾਂ ਵੰਝਾਂ ਨਾਲ ਟਾਈਮ ਖਰਾਬ ਹੋਣਾ, ਪਹਿਲਾਂ ਵੰਝਾਂ ਨਾਲ ਬੇੜੀ ਖੜਦੇ ਨੇ, ਪੂਰਾ ਅੱਧਾ ਘੰਟਾ ਖਰਾਬ ਹੁੰਦਾ ਹੁੰਦਾ ਹੈ। ਹੁਣ ਤੇ ਮਹਿਸੂਸ ਹੁੰਦਾ ਵੀ ਲੈ ਪਾਰ ਜਾਣਾ, ਹਰ ਇੱਕ ਬੰਦਾ ਦਾ ਮੈਂ ਜਾਣਾ। ਹਾਂ ਚੱਲੀਏ ਸ਼ੇਰਾ, ਚੱਲ ਫਿਰ ਮੋੜੀਏ। ਹੁਣ ਇਹਦੀ ਡਰਾਈਵਰੀ ਚੱਲਣ ਡਈ ਆ। ਕਿੱਥੋਂ ਬੰਦ ਕੀਤੀ ਫਿਰ?
ਸੋਚਿਆ ਯਾਰ।
ਹਾਂ, ਜਿਹੜਾ ਮਾਈਕੋ ਪੰਪ ਹੁੰਦਾ ਉਹ ਚੋਕ ਤੋਂ ਬੰਦ ਹੁੰਦਾ, ਜਿਹੜਾ ਰੂਟਰ ਪੰਪ ਹੁੰਦਾ ਉਹ ਸੁੱਚ ਤੋਂ ਬੰਦ ਹੁੰਦਾ।
ਹਾਂਜੀ।
ਧੁੱਪ ਵਧੀਆ ਤੇ ਅੱਜ ਮੱਝਾਂ ਨਵਾ ਕੇ ਤੇ ਧੁੱਪੇ ਬੰਨ੍ਹ ਦਿੰਦੇ ਆ। ਗੋਹਾ ਗਾਵਾ ਲਹਿ ਜੂਗਾ, ਜਿੱਦਣ ਦਾ ਸਿਆਲ ਚੜਿਆ ਨਹਾਤੀਆਂ ਨਹੀਂ ਹਿਸਾਬ ਨਾਲ। ਅੱਜ ਧੁੱਪ ਕੜਾਕੇ ਦੀ ਲੱਗੀ ਹੈ।
ਅੱਜ ਇਹੋ ਪ੍ਰੋਸੀਜਰ ਚੱਲਣਾ ਆਪਣਾ, ਲੱਸੀ ਪਾ ਕੇ ਨਵਾ ਕੇ ਫੇਰ ਬੰਨਾਂਗੇ। ਤਿੰਨ ਡੰਗਰ ਨਵਾਈ ਗਏ ਆ ਤੇ ਪੂਰੀ ਡਿਊਟੀ ਹਜੇ ਨਿਭਾਵਾਂਗੇ। ਬੜੇ ਦਿਨਾਂ ਦੀ ਰੀਝ ਜਿਹੀ ਸੀ ਵੀ ਜਿੱਦਣ ਮਾੜੀ ਧੁੱਪ ਲੱਗੀ ਨਵਾਉਣੇ ਡੰਗਰ, ਤੇ ਹੁਣ ਅੱਜ ਨਵਾ ਕੇ ਐਨ ਇਹਨਾਂ ਨੂੰ, ਕਿਉਂਕਿ ਇਹ ਜਾਨਵਰ ਆ ਪਿਆਰ ਦਾ। ਜੇ ਆਪਾਂ ਕੁੱਤੇ ਨੂੰ ਪਿਆਰ ਕਰ ਸਕਦੇ ਹਾਂ ਤੇ ਜਿੰਨਾ ਆਪਾਂ ਨੂੰ ਦੁੱਧ ਪਿਆਉਣਾ ਸਾਰਾ ਕੁਛ, ਉਹਨੂੰ ਕਿੱਦਾਂ ਸਾਂਭਾਂਗੇ ਤੇ ਆਪੇ ਬਰਕਤ ਘਰਾਂ ਦੇ ਵਿੱਚ, ਕਿਉਂਕਿ ਇਹ ਡੰਗਰ ਵੱਛੇ ਨਾਲ ਬਹੁਤ ਜ਼ਿਆਦਾ ਆਪਣੇ ਜ਼ਿਮੀਂਦਾਰਾਂ ਦੇ ਘਰ ਜੁੜੇ ਹੁੰਦੇ ਆ। ਦੁੱਧ ਘਿਓ ਦੇ ਸਿਰ 'ਤੇ ਪਰਿਵਾਰ ਹੁੰਦੇ, ਮੁੱਲ ਦੇ ਨਾਲ ਨਹੀਂ ਕੁਛ ਵੀ ਬਣਦਾ। ਇਸ ਕਰਕੇ ਇਹਨਾਂ ਨਾਲ ਵੀ ਪਿਆਰ ਜ਼ਰੂਰੀ ਆ। ਹੁਣ ਆਪਾਂ ਨਵਾ ਕੇ ਤੇਲ ਤੂਲ ਮਾਰਤਾ ਲੱਸੀ ਨਾਲ। ਵੇਖ ਹੁਣ ਮੱਝਾਂ ਦੀ ਲੁੱਕ ਬਣੀ ਕਿ ਨਹੀਂ ਗੱਲ? ਹੁਣ ਖੇਚਲ ਤੇ ਕੀਤੀ ਇਹਦੇ ਪਿੱਛੇ ਜੇ ਮਾਰਦੇ ਮਾੜਾ ਜਿਹਾ ਆਹ ਪਿਛਲੀਆਂ ਲੱਤਾਂ ਦੇ। ਹੈ ਹੁਣ ਚੈੱਕ ਕਰੋ ਲੁੱਕ, ਹੈ ਲਿਸ਼ਕ ਗਈਆਂ ਨੀ। ਬੜੇ ਦਿਨਾਂ ਦੀ ਨਿਗਾਹ ਸੀ ਵੀ ਜਿੱਦਣ ਆ ਸਾਰੀਆਂ ਆਪਣੀਆਂ ਘਰ ਦੀਆਂ ਝੋਟੀਆਂ ਤਿਆਰ ਕਰਨੀਆਂ ਹੁਣ, ਕੱਟੀਆਂ ਕੱਟੇ। ਆ ਜਿਹੜੀ ਆ ਬੜੀ ਸ਼ੌਕੀਨ, ਇਹ ਮੰਡ ਦੇ ਵਿੱਚ ਜਾ ਕੇ ਰਹਿੰਦੀ ਨਹੀਂ, ਮੰਡ 'ਚ ਜੀ ਨਹੀਂ ਲਾਉਂਦੀ, ਫੇਰ ਪਿੰਡ ਲਿਆਉਣਾ ਪੈਂਦਾ। ਉੱਥੇ ਜਾ ਕੇ ਪੱਠਾ ਲੱਤਾ ਸਾਰਾ ਕੁਝ ਛੱਡ ਦਿੰਦੀ ਆ। ਹੁਣ ਇਹ ਇੱਥੇ ਹੀ ਪਾਲੀ ਆ। ਹੁਣ ਆਵੇ ਕਾਲੀ ਸ਼ਾਹ ਨਿਕਲ ਆਈ ਏ। ਨਹਾ ਨੂਹ ਕੇ ਐ ਰੈਡੀ ਕਰਤੀਆਂ। ਹੂੰ ਆਹ ਸਭ ਤੋਂ ਸਿਆਣੀਆਂ ਮੱਝਾਂ ਤਿੰਨ। ਉਹ ਬਹੁਤ ਡਰਦੀ ਹੈ, ਪਤਾ ਨਹੀਂ ਵੀ ਮੈਂ ਲੂਣ ਲਾਣ ਦਿੱਤਾ ਇੱਕ ਦੋ ਵਾਰੀ ਤਾਂ ਕਰਕੇ। ਹੂੰ ਆਵੇ ਬਣੀ ਕਿ ਨਹੀਂ ਹੁਣ? ਇਹ ਲਿਸ਼ਕ ਗਈਆਂ। ਆ ਬਾਹਲੀ ਡਰਦੀ ਦਾ ਇਹ ਲਿਸ਼ਕਦੀਆਂ ਹੁਣ। ਹਾਂ ਪੁੱਤ, ਹੁਣ ਧੋ ਲਾ ਮੂੰਹ ਤੂੰ ਵੀ ਆਪਦਾ ਤੇ ਪੱਠੇ ਲਦਾ ਲਿਆ ਉਹਦੇ ਨਾਲ ਚੰਗਾ। ਮੈਂ ਵੀ ਕੋਈ ਹੋਰ ਕੰਮ ਕਰਾਂ। ਗਾਵਾਂ ਤੇ ਨਹਾਣੀਆਂ ਨਹੀਂ ਤੇ ਕੱਟੀਆਂ ਛੋਟੀਆਂ ਵਾ, ਮੱਝਾਂ ਹੀ ਜ਼ਿਆਦਾ ਕੰਮ। ਇਹ ਨਵਾਤਾ, ਆਪ ਹੱਥੀਂ ਕੰਮ ਕੀਤਾ ਹੋਵੇ, ਚਲੋ ਮੌਜ ਵੀ ਆ, ਬਾਕੀ ਸ਼ੌਂਕ ਆਪਾਂ ਨੂੰ ਕਦੀ ਵਿਹਲੇ ਨਹੀਂ ਰਹੇ। ਮੈਂ ਜਿੰਨਾ ਚਿਰ ਪ੍ਰਾਹੁਣੇ ਪ੍ਰਾਹੁਣੇ ਆਉਣੇ ਓਨਾ ਚਿਰ ਚਲੋ ਮੱਝਾਂ ਮੁੱਝਾਂ ਨਵਾ ਦਿੰਦੇ ਆ। ਤੇ ਵਧੀਆ ਯਾਰ, ਆਪਦੇ ਕੰਮ ਦੇ ਵਿੱਚ ਮੌਜ ਵਾ, ਨਜ਼ਾਰੇ ਆ। ਸਾਰੇ ਕੰਮ ਤਾਂ ਤੁਹਾਨੂੰ ਦਿਖਾਈ ਦੇ। ਕਈ ਵੀਰ ਆਂਦੇ ਵੀ ਗੋਹੇ ਵਾਲਾ ਕੰਮ ਜਿਹੜਾ ਬੜਾ ਮਾੜਾ, ਜਦੋਂ ਆਪਾਂ ਰੋਟੀ ਪਾਣੀ ਦਹੀਂ ਖਾਣਾ ਤੇ ਫਿਰ ਗੋਹੇ ਵਾਲਾ ਕੰਮ ਤੋਂ ਆਪਾਂ ਨੂੰ ਗੁਰੇਜ਼ ਨਹੀਂ ਕਰਨਾ ਚਾਹੀਦਾ। ਬਾਬਾ ਨਾਨਕ ਕਿਰਪਾ ਕਰੇ। ਫੜੀ।
ਤੇ ਹੁਣ ਤੁਹਾਨੂੰ ਠੀਕ ਰਿਹਾ ਕਿ ਨਹੀਂ ਕੰਮ ਆਪਣਾ, ਹਨਾ? ਠੀਕ ਆ ਨਾ ਹੁਣ? ਹੁਣ ਨਹਾ ਨੂਹ ਕੇ ਕੱਪੜੇ ਪਾ ਕੇ ਤੇ ਬਣਦੇ ਆ ਬਾਊ।
ਠੀਕ ਹੈ।
ਇਹ ਸੋਨੂੰ ਆਪਣਾ, ਇਹਨੇ ਮਾਰ ਪੂਰੀ ਮਦਦ ਕੀਤੀ ਹੈ। ਚੱਲ ਵਿਹਲੇ ਹੋ ਗਏ ਦੋਵੇਂ ਜਣੇ। ਇਹ ਸਿੰਘ ਨੇ ਪਾਣੀ ਲਾਤਾ ਕੋਰਾ ਪੈਣ ਦੇ, ਕਿਉਂਕਿ ਹਵਾ ਵਗਦੀ ਆ, ਬੰਦਾ ਥੋੜਾ ਜਿਹਾ ਲੈ ਗਈ ਨੂੰ ਹੁਣ ਸੱਟਾਂ ਲੈ ਗਈਆਂ ਮੁੰਡੇ ਨੂੰ। ਬੰਦਾ ਤੇ ਚੰਗਾ ਸੀ, ਪਰ ਹੁਣ ਕਹਿੰਦਾ ਹਟ ਜਾਣਾ ਮੈਂ, ਸੱਟਾਂ ਵੱਜਦੀਆਂ।
ਨਹੀਂ ਨਹੀਂ ਹਟਦਾ, ਨਹੀਂ ਹਟਦਾ ਛੇਤੀ, ਨਹੀਂ ਛੇਤੀ ਨਹੀਂ ਛੱਡਦੇ ਸਾਹ।
ਉਹ ਉਧਰ ਡਰੈਗਨ ਫਰੂਟ ਵਾਲੇ ਬੰਨੇ ਵੀ ਲਾ ਦੇ ਪਾਣੀ ਮਾੜਾ ਜਿਹਾ।
ਮੁੱਕ ਕੇ ਲਾਵਾਂਗੇ ਚਾਚੇ ਨੂੰ, ਦੂਜੀਆਂ ਸਬਜ਼ੀਆਂ ਤੇ ਭਰੀਆਂ।
ਉਹ ਸਬਜ਼ੀ ਦੇ ਨਾਲ ਨਾਲ
ਨਹੀਂ, ਉਹ ਚਾਚਾ ਆਂਦਾ ਵੀ ਉਹਨੂੰ ਪੁੱਛ ਕੇ ਭਰਨਾ, ਇਹਨੂੰ ਪਾਣੀ ਨਹੀਂ ਲਾਈਦਾ, ਬਾਕੀ ਥੱਲੇ ਸਬਜ਼ੀਆਂ ਜਾਓ ਸਾਰੀਆਂ ਭਰ।
ਕੁੱਤਾ ਲਿੱਸਾ ਹੀ ਬੜਾ ਹੋ ਗਿਆ ਆਪਣਾ ਯਾਰ।
ਤਾਂ ਰਾੜ ਲੈ ਗਈ।
ਮੈਂ ਆਂਡੇ ਪੁੱਛਣ ਡਿਆ, ਕਿਸੇ ਨੇ ਦਿੱਤੇ ਨਹੀਂ ਲੱਭ ਕੇ। ਆਪਣਾ ਸਵਾਹ ਜਿਹੜੀ ਲੈ ਗਏ, ਸਵਾਹ ਇੱਥੇ ਲਾਉਣੀ ਆ। ਬਣਾ ਦਾ ਥਾਂ, ਇਹਨਾਂ ਗੰਦ ਜਿਹਾ ਲੱਗਦਾ ਸੀ, ਐ ਵਧੀਆ ਥਾਂ ਬਣ ਗਿਆ ਸਵਾਹ ਇਸ ਦੀ। ਕਹੀ ਨਾ ਪੱਧਰ ਜਿਹਾ ਕਰ ਲਓ ਪੁੱਤ, ਮੁੜ ਕੇ ਸਵਾਹ ਲੱਦਣੀ ਸੌਖੀ ਹੋ ਜੂਗੀ। ਉੱਤੋਂ ਲੈ ਆਓ ਕਹੀ ਨਾ, ਐ ਸੈੱਟ ਜਿਹਾ ਕਰ ਲਓ, ਸੋਹਣਾ ਜਿਹਾ ਲੱਗੇ ਥਾਂ। ਆਹੋ ਜਾਓ, ਇੱਕ ਨਾ ਲਵਾਓ ਆਪਣਾ ਦੇ ਨਾਲ ਕਿਰਾਇਆ। ਤੇ ਹੁਣ ਆ ਇੱਕ ਇੰਜਣ ਚਾਲੂ ਕਰਨਾ, ਕਣਕ ਭਰਨ ਵਾਲੀ ਆਪਣੀ ਉੱਥੇ ਬੋਰ ਬਾਰ ਨੂੰ। ਇੰਜਣ ਉਂਜਣ ਨਹੀਂ ਹੈਗਾ, ਇਹਨੂੰ ਚਾਲੂ ਕਰਕੇ ਤੇ ਉੱਥੇ ਲਾਉਣੇ ਆ। ਬਾਕੀ ਬਾਲਣ ਦਾ ਟਰਾਲਾ ਲੈਣ ਦਾ, ਘਰੇ ਬਾਲਣ ਖਤਮ ਹੋਇਆ ਵਾ। ਹਾਂ, ਹੈਗਾ ਤੇਲ ਤੂੰ ਥੱਲੇ?
ਉਹ ਥੱਲੇ ਤਾਂ ਹੈਗਾ ਵਾ।
ਹਾਂ
ਆਹ ਲਾਉਣੀ ਪੈਣੀ ਨਾਲੀ ਲਿਆਉਣ ਕੇ ਤੇਲ ਵਾਲੀ ਤੇ ਇੱਕ ਆਹ ਵਾਲਾ ਚਾਲੂ ਸਮਾਨ ਸਮੂਨ ਪਾਵਾਂਗੇ ਫੇਰ ਹੀ ਚਾਲੂ ਹੋਣਾ।
ਹੂੰ ਚਾਲੂ ਕਰਕੇ ਵੇਖ ਲੈਣਾ। ਆਹ ਜਿਹੜਾ ਕਿਹੜਾ ਪੈਪ
ਪੈਪ, ਡੀਜ਼ਲ ਪੈਪ ਤੇ ਪਾਣੀ ਵਾਲਾ।
ਹੂੰ ਚਲੋ, ਆਪਣਾ ਸਾਰੀ ਦਿਹਾੜੀ ਦਾ ਬਲੌਗ ਮੱਝਾਂ ਤੇ ਗਾਵਾਂ ਤੇ ਹੀ ਰਿਹਾ, ਕਿਉਂਕਿ ਪ੍ਰਾਹੁਣੇ ਆਏ ਸੀ ਘਰੇ ਤੇ ਇਦਾਂ ਹੀ ਕੰਮ ਚੱਲੀ ਗਿਆ। ਅੱਜ ਡੰਗਰ ਲਿਸ਼ਕੇ ਪਏ, ਨਹਾਤੇ ਨੂਤੇ ਸੋਹਣੇ ਲੱਗਦੇ ਆ। ਤੇਲ ਤੂਲ ਮਾਰਿਆ ਵਾ, ਹੁਣ ਵੰਡ ਪਾ ਕੇ ਖੁਰਲੀਆਂ ਭਰਤੀਆਂ। ਵਾਹ, ਆਪਣੇ ਆਪ ਛਕੀ ਜਾਣਾ ਇਹਨਾਂ ਨੇ ਹੁਣ। ਦਿਨ ਚੜ੍ਹਦੇ ਨੂੰ ਖੁਰਲੀਆਂ ਸਾਫ਼ ਹੋ ਜਾਣੀਆਂ, ਰੱਜ ਕੇ ਬਹਿ ਜਾਣਾ ਵਾ। ਕੱਲ ਦਾ ਮੁੰਡਿਆਂ ਨੇ ਨੈੱਟ ਗੱਡ ਲਿਆ ਵਾ, ਵਿਹਲੇ ਟਾਈਮ ਹੁਣ ਇਹਨਾਂ ਖੇਡਿਆ ਕਰਨਾ ਵਾ।
ਚੱਲ ਫਿਰ, ਚਲੋ।
ਸਪਰੇਆਂ ਸਪਰੂਆਂ ਦਾ ਕੰਮ ਨਿਬੇੜ ਤੇਰਾ ਚੱਕਦੇ।
ਓ ਲੈ ਜਾ ਓਏ।
ਨਹੀਂ ਨਹੀਂ, ਕੋਈ ਨਹੀਂ।
ਨੌ ਚਾਰ ਚੱਕ ਫਿਰ।
ਆ ਵੇ।
ਹਾਂ, ਕਿਹੜੇ ਰੋਗ ਦਾ ਮੁੱਕੂ ਜਿਹਾ ਮਰਨ ਪਿਆ ਏ। ਇਹਨਾਂ ਨੇ ਮੈਚ ਜਿਹੜਾ ਹਾਰਦਾ ਸੀ, ਇਹ ਵੀਹ ਵੀਹ ਬੈਠਕਾਂ ਹੀ ਉਹ ਭੱਜ ਗਏ ਭਗੌੜੇ।
ਉਹ ਭੱਜ ਗਏ।
ਚਮਕੌਰ ਸਿੰਘ, ਸਤਨਾਮ ਆ, ਅਰਸ਼, ਸੀਪਾ, ਇਹ ਲਗਾਤਾਰ ਸਾਡੀ ਮੈਚ ਆਵੇ।
ਇੱਧਰ ਮਾਰੋ ਸ਼ੀਪੋ, ਉਹ ਉਹ ਭੱਜਦੀ ਹੋਈ ਉਹਦੇ ਅਰਸ਼ ਉਹ ਸ਼ੀਪਾ।
ਪਰਮ, ਇਹ ਸਾਰੇ ਲਾ ਫਿਰ ਤੂੰ ਜੱਟ ਦਾ। ਇੱਕ, ਦੋ, ਉਹ ਤੁਹਾਡੀਆਂ ਨਾਸਾਂ ਵੜਦੀਆਂ ਨੇ। ਚਾਰ, ਪੰਜ, ਛੇ, ਸੱਤ, ਚੱਲ ਬਸ ਬਹੁਤ ਆ, ਵੀਹ ਭਜਾਤੀ ਆ।
ਆਹ ਉਧਰ ਜਿਹੜਾ ਸ਼ੌਂਕੀ ਸਰਦਾਰ ਭੱਜਿਆ ਸੀ।
ਚਲੋ ਜੀ, ਅੱਜ ਦਾ ਬਲੌਗ ਆਪਣਾ ਹੋ ਗਿਆ ਖਤਮ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।